ਭਾਵੇਂ ਅੱਜ ਵਰਲਡ ਕੱਪ ਹੋਇਆ ਮਿੱਤਰੋ, ਹਜੇ ਵੀ Live ਜੋ ਆ ਸੁਬਾਹ ਚੱਲ ਰਿਹਾ ਹੋਣਾ, ਸੋ ਉਹਦਾ ਨਜ਼ਾਰਾ ਵੀ ਤੁਸੀਂ ਲੈ ਰਹੇ ਹੋਵੋਗੇ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ ਮਿੱਤਰੋ, ਜਰੂਰ ਕਰਿਓ। ਅੱਜ ਵੀ ਬਹੁਤ ਤਗੜੇ ਤਗੜੇ ਮੇਲੇ ਆ, ਸੋ ਉਹਨਾਂ ਬਾਰੇ ਦੱਸਦੇ ਆ। ਪਹਿਲਾ ਟੂਰਨਾਮੈਂਟ ਸਰੰਗੜਾ ਦੇ ਵਿੱਚ ਅੰਮ੍ਰਿਤਸਰ ਇਲਾਕੇ 'ਚ ਮਿੱਤਰੋ, ਬਹੁਤ ਤਗੜਾ ਸ਼ੋਅ ਮੈਚ ਹੋਣਾ। ਇੱਕ ਪਾਸੇ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਮਿੱਤਰੋ, ਤੇ ਦੂਜੇ ਪਾਸੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲੇ ਦੀ ਟੀਮ ਦੇਖਣ ਨੂੰ ਮਿਲਣੀ ਆ। ਦੋਨਾਂ ਟੀਮਾਂ ਦੇ ਦਰਮਿਆਨ ਅੱਜ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ। ਸੋ ਇਹ ਮੇਲਾ ਵੀ ਮਿੱਤਰੋ ਟੌਪ ਦਾ। ਫਰਾਂਸ ਦੇ ਵਿੱਚ ਅੱਜ ਪੰਜਾਬ ਸਪੋਰਟਸ ਕਬੱਡੀ ਕਲੱਬ ਵੱਲੋਂ, ਯੂਨਾਈਟਿਡ ਕਬੱਡੀ ਫੈਡਰੇਸ਼ਨ ਯੂਰਪ ਦੀ ਵੱਲੋਂ ਮਿੱਤਰੋ ਵੱਡਾ ਟੂਰਨਾਮੈਂਟ ਆ 10 ਅਗਸਤ ਦੇ ਦਿਨ, ਜਾਣੀ ਕਿ ਅੱਜ, ਜਿੱਥੇ ਵੱਡੇ ਵੱਡੇ ਮੱਲ ਮਿੱਤਰੋ ਬਿੱਲੀ ਲੱਲੀਆਂ ਵਾਲਾ ਓਵਨ ਕੋਟ ਕਰਾਰ ਚੰਬਾ ਮਿੱਤਰੋ, ਬਬਰਾ ਠੀਕਰੀ ਵਾਲੀ ਆ, ਬਹੁਤ ਤਗੜੇ ਪਲੇਅਰ ਆ ਯਾਰ, ਬਹੁਤ ਵਧੀਆ ਜੋ ਪਲੇਅਰ ਤੁਹਾਨੂੰ ਦੇਖਣ ਨੂੰ ਮਿਲਣੇ ਆ। ਸੋ ਇਹ ਮੇਲਾ ਵੀ ਟੌਪ ਦਾ। ਪਰ ਅੱਜ Canada 'ਚ ਮਿੱਤਰੋ ਯੂਨਾਈਟਿਡ ਵੈਨਕੂਵਰ ਦਾ ਸੀਜ਼ਨ ਸ਼ੁਰੂ ਹੋਇਆ ਹੋਇਆ, ਤੁਹਾਨੂੰ ਵੀ ਪਤਾ ਮਿੱਤਰੋ, ਉੱਥੇ ਜੋ ਪਲੇਅਰ ਖੇਡਦੇ ਆ ਸਾਰੇ ਹੀ ਉਹ 'ਚ, ਤਾਂ ਉਹ ਸਾਰੇ ਪਲੇਅਰ ਅੱਜ 10 ਅਗਸਤ ਨੂੰ ਖੇਡਣੇ ਆ Canada ਦੇ ਵਿੱਚ। ਭਾਵੇਂ ਅੱਜ ਵਰਲਡ ਕੱਪ ਹੋਇਆ ਮਿੱਤਰੋ, ਹਜੇ ਵੀ Live ਜੋ ਆ ਸੁਬਾਹ ਚੱਲ ਰਿਹਾ ਹੋਣਾ, ਸੋ ਉਹਦਾ ਨਜ਼ਾਰਾ ਵੀ ਤੁਸੀਂ ਲੈ ਰਹੇ ਹੋਵੋਗੇ। ਪਰ ਅੱਜ ਫਿਰ ਮਿੱਤਰੋ Canada 'ਚ ਵੱਡਾ ਦੂਜੀ ਫੈਡਰੇਸ਼ਨ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੇ 'ਚ ਅੰਮ੍ਰਿਤਨਾਥ ਆ ਮਿੱਤਰੋ ਜੋ ਬੁਰੀਆ ਸੈਸਰ ਵਾਲਾ, ਸ਼ਾਜੀ ਅਜੇ ਪਹੁੰਚਿਆ ਨਹੀਂਗਾ, ਮਲਿਕ ਬਨੀਆਮੀਨ ਆ ਮਿੱਤਰੋ ਇਹ 'ਚ, ਜਾਣੀ ਕਿ ਬਹੁਤ ਤਗੜੇ ਤਗੜੇ ਪਲੇਅਰ ਆ, ਲੱਡਾ ਬਲਪੁਰੀਆ, ਸ਼ਗਰਪੁਰੀਏ, ਸੋਹਣ ਚੱਕ ਸਾਬੂ ਹੋਣੀ ਮਿੱਤਰੋ, ਬਹੁਤ ਤਗੜੇ ਪਲੇਅਰ ਇਹ 'ਚ ਵੀ ਖੇਡਦੇ ਆ। ਸੋ ਉਹ ਸਾਰੇ ਹੀ ਅੱਜ ਖੇਡਣੇ ਆ ਮਿੱਤਰੋ, ਉਹ ਸਾਰੇ ਹੀ ਅੱਜ ਕਮਾਲਾਂ ਕਰਨਗੇ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਇਹ ਅੱਜ ਦੇ ਮੇਲੇ ਸੀ, ਇਹ ਅੱਜ ਦੇ ਟੂਰਨਾਮੈਂਟ ਸੀ। ਜੇ ਹੋਰ ਕੋਈ ਮੇਲਾ ਪੰਜਾਬ ਦਾ ਮੇਰੇ ਤੋਂ ਰਹਿ ਗਿਆ ਹੋਇਆ, ਉਹ ਤੁਸੀਂ ਜ਼ਰੂਰ ਦੱਸ ਸਕਦੇ ਹੋ। ਧੰਨਵਾਦ।